ਇਹਦੇ 'ਚ ਬਾਈ ਫਿਰ ਖਰਚੇ ਦੀ ਵੀ ਕੋਈ ਐਸਟੀਮੇਟ ਸੀਗਾ?
ਹਾਂ, ਖਰਚੇ ਦਾ ਜਦੋਂ ਆਪਾਂ ਇਹ ਬਣਵਾਇਆ ਜੀ ਨਕਸ਼ਾ ਉਹਨਾਂ ਤੋਂ ਹੀ, ਉਦੋਂ ਐਸਟੀਮੇਟ ਜਿਹਾ ਲਾਇਆ ਸੀ। ਉਹਨਾਂ ਨੇ ਕਿਹਾ ਸੀ ਵੀ ਤੁਹਾਡਾ ਪਲਸਤਰ ਤੀਕ ਇਹ ਪੱਚੀ ਛੱਬੀ ਲੱਖ ਰੁਪਈਆ ਲੱਗ ਜਾਊਗਾ।
ਠੀਕ ਹੈ ਜੀ। ਅੱਛਾ ਜੀ, ਤੇ ਕਿੰਨਾ ਕੁ ਆ ਗਿਆ ਬਾਈ ਹੁਣ?
ਤੇ ਹੁਣ ਤੱਕ ਆਪਣਾ ਚੌਵੀ ਲੱਖ ਰੁਪਈਆ ਲੱਗ ਗਿਆ ਜੀ ਇਹਦੇ। ਅਸੀਂ ਨਾ ਕੋਠੀ ਬਣਾਉਣ ਤੋਂ ਪਹਿਲਾਂ ਨਾ ਸਾਲ ਤੁਹਾਡੀਆਂ ਵੀਡੀਓ ਦੇਖਦੇ ਹੁੰਦੇ ਸੀ ਵੀ ਵੀਡੀਓਆਂ 'ਚ ਅਸੀਂ ਉਹਨਾਂ ਦਾ ਸਕਰੀਨਸ਼ਾਟ ਲੈ ਕੇ ਬਹੁਤ ਕੋਠੀਆਂ ਦੇਖੀਆਂ।
ਅੱਛਾ ਬਾਈ ਜੀ, ਠੀਕ ਹੈ ਜੀ,
ਉਹਦੇ ਵਿੱਚੋਂ ਸਾਨੂੰ ਆਹ ਇੱਕ ਨਕਸ਼ਾ ਪਸੰਦ ਆਇਆ ਵੀ ਅਸੀਂ ਇਹਦੇ ਨਾਲ ਦਾ ਬਣਾਉਣਾ। ਇਹ ਚੌੜਾਈ ਤਾਂ ਹੈਗੀ ਹੈ ਜੀ ਚਾਲੀ ਫੁੱਟ ਤੇ ਲੰਬਾਈ ਇਹਦੀ ਹੈਗੀ ਆ ਬਿਆਲੀ ਫੁੱਟ।
ਠੀਕ ਹੈ ਬਾਈ,
ਹਾਂਜੀ, ਇੱਧਰਲੇ ਪਾਸੇ ਇੱਕ ਸਟੋਰ ਜਿਹਾ ਬਣਾਤਾ ਸੀਗਾ ਜਗ੍ਹਾ ਤੇ ਅਸੀਂ ਕੰਮ ਲੈ ਲਿਆ ਪੌੜੀ ਦੇ ਨੀਚੇ ਵੀ।
ਠੀਕ ਹੈ ਬਾਈ, ਪੌੜੀਆਂ ਦੇ ਥੱਲੇ। ਠੀਕ ਹੈ ਬਾਈ, ਠੀਕ ਹੈ।
ਹਾਂਜੀ ਹਾਂਜੀ
ਆਹ ਕਿਵੇਂ ਰੱਖਿਆ? ਅਲੱਗ ਜੀ ਚੀਜ਼ ਹੈ, ਆਪਾਂ ਬਹੁਤ ਘੱਟ ਕੋਠੀਆਂ 'ਚ ਦੇਖਦੇ ਹਾਂ ਇੱਥੇ ਆਹ ਜਿਹੜਾ ਸਟੈਪ ਆ ਜਾਂਦਾ।
ਹਾਂਜੀ। ਇਹ ਇਹ ਆਪਾਂ ਨੂੰ ਬਾਲਕੋਨੀ ਦਾ ਕੰਮ ਵੀ ਦੇਊਗਾ ਜੀ ਇੱਥੇ।
ਅੱਜ ਆਪਾਂ ਸਤਾਈ ਸੌ ਸਕੁਅਰ ਫੁੱਟ ਦਾ ਤੁਹਾਡੇ ਵਾਸਤੇ ਡਿਜ਼ਾਈਨ ਲੈ ਕੇ ਆਏ ਹਾਂ, ਬਹੁਤ ਸੋਹਣਾ ਜੀ। ਇਹਦੇ ਬਾਰੇ ਗੱਲ ਕਰਾਂਗੇ ਆਪਾਂ ਸਾਰੀ, ਇਹ ਕਿੱਥੋਂ ਬਾਈ ਹੋਰਾਂ ਨੇ ਡਿਜ਼ਾਈਨ ਕਰਵਾਇਆ ਹੈਗਾ ਤੇ ਸਾਰਾ ਆਪਾਂ ਡਿਜ਼ਾਈਨ ਤੁਹਾਨੂੰ ਅੰਦਰ ਤੋਂ ਦਿਖਾਵਾਂਗੇ ਕੋਠੀ ਦਾ। ਤੁਸੀਂ ਇੱਕ ਵਾਰੀ ਫਰੰਟ ਐਲੀਵੇਸ਼ਨ ਦੇਖੋ, ਬਾਈ ਹੋਰਾਂ ਨਾਲ ਗੱਲਬਾਤ ਆਪਾਂ ਕਰਾਂਗੇ। ਇਹ ਕੋਠੀ ਦੇ ਮਾਲਕ ਨੇ ਬਾਈ ਹੋਰੀ, ਅੰਕਲ ਹੋਰੀ ਖੜੇ ਨੇ ਆਪਣੇ ਨਾਲ ਤੇ ਆਪਾਂ ਗੱਲਬਾਤ ਵੀ ਕਰਵਾਵਾਂਗੇ ਇਹਨਾਂ ਨਾਲ ਤੁਹਾਡੀ। ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ।
ਤੇ ਬਾਈ ਇਹ ਜਦੋਂ ਤੁਸੀਂ ਡਿਜ਼ਾਈਨ ਕਰਵਾਇਆ ਹੈ ਨਾ ਕੋਠੀ, ਆਪਾਂ ਪਲਾਨ ਬਣਵਾਉਂਦਾ ਹਰੇਕ ਬੰਦਾ ਘਰ ਬਣਾਉਣ ਤੋਂ ਪਹਿਲਾਂ ਸੋਚਦਾ ਵੀ ਆਪਾਂ ਕਿਹੋ ਜਿਹਾ ਘਰ ਬਣਾਉਣਾ ਹਨਾ, ਤੇ ਉਹ ਬਾਈ ਸਾਰਾ ਆਪਾਂ ਨੂੰ ਡਿਸਕਸ ਕਰੋ ਤੁਹਾਡਾ ਸਾਡੇ ਨਾਲ ਤੇ ਦੱਸਿਓ ਜਰੂਰ ਤੁਹਾਨੂੰ ਕਿੱਥੋਂ ਇਹਦਾ ਪਲਾਨ ਆਇਆ ਵੀ ਆਪਾਂ ਇਦਾਂ ਦੀ ਕੋਠੀ ਬਣਵਾਉਣੀ ਆ।
ਹਾਂਜੀ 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 ਠੀਕ ਹੈ। ਅਸੀਂ ਨਾ ਕੋਠੀ ਬਣਾਉਣ ਤੋਂ ਪਹਿਲਾਂ ਨਾ ਸਾਲ ਤੁਹਾਡੀਆਂ ਵੀਡੀਓ ਦੇਖਦੇ ਹੁੰਦੇ ਸੀ ਵੀ ਵੀਡੀਓਆਂ 'ਚ ਅਸੀਂ ਉਹਨਾਂ ਦਾ ਸਕਰੀਨਸ਼ਾਟ ਲੈ ਕੇ ਬਹੁਤ ਕੋਠੀਆਂ ਦੇਖੀਆਂ ਜਿਹੜੀਆਂ ਤੁਸੀਂ ਬਣਾਈਆਂ ਹੋਈਆਂ ਦੀ ਪ੍ਰਮੋਸ਼ਨ ਕਰਦੇ ਸੀ, ਦੇਖੀਆਂ ਸੀ।
ਅੱਛਾ ਬਾਈ ਜੀ, ਹਾਂਜੀ ਬਾਈ, ਠੀਕ ਹੈ ਜੀ।
ਉਹਦੇ ਵਿੱਚੋਂ ਸਾਨੂੰ ਆਹ ਇੱਕ ਨਕਸ਼ਾ ਪਸੰਦ ਆਇਆ ਵੀ ਅਸੀਂ ਇਹਦੇ ਨਾਲ ਦਾ ਬਣਾਉਣਾ।
ਹਾਂ ਵੀ ਆਪਾਂ ਰੋਜ਼ ਦੇਖਦੇ ਆ, ਦੇਖਦੇ ਰਹਿੰਦੇ ਵੀ ਕਿਵੇਂ ਜੇ ਕਿਵੇਂ ਜੇ ਆਪਾਂ ਬਣਾਵਾਂਗੇ, ਜਿਹੜੀ ਸਾਨੂੰ ਵਧੀਆ ਲੱਗੀ।
ਹਾਂ, ਅਸੀਂ ਰੋਜ਼ ਦੇਖੀ ਜਾਂਦੇ ਸੀ। ਹਾਂ ਹਾਂ, ਜਿਹੜੀ ਸਾਨੂੰ ਵਧੀਆ ਲੱਗੀ, ਸਾਨੂੰ ਐਸਟੀਮੇਟ ਜਿਹਾ ਹੋ ਗਿਆ ਵੀ ਇੰਨੇ ਕੁ ਏਰੀਏ 'ਚ ਵੀ ਵਧੀਆ ਬਣ ਸਕਦੀ ਹੈ ਇਹਦੀ।
ਠੀਕ ਹੈ ਬਾਈ, ਠੀਕ ਹੈ ਜੀ, ਵੀ ਇਹੋ ਜਿਹਾ ਡਿਜ਼ਾਈਨ ਬਣਾਵਾਂਗੇ।
ਹਾਂ, ਇਹੋ ਜਿਹਾ ਡਿਜ਼ਾਈਨ ਬਣਾਉਣਾ ਆਪਾਂ।
ਹਾਂਜੀ ਬਾਈ,
ਫਿਰ ਅਸੀਂ ਉਹਦਾ ਸਕਰੀਨਸ਼ਾਟ ਲੈ ਕੇ ਉਹਦੇ ਉੱਤੇ ਨੰਬਰ ਆਇਆ ਹੋਇਆ ਸੀ, ਫਿਰ ਅਸੀਂ ਉਹਨਾਂ ਨਾਲ ਕਨੈਕਟ ਕੀਤਾ ਅਤੇ ਉੱਥੋਂ ਫਿਰ ਅਸੀਂ ਇਹਨਾਂ ਨੂੰ ਬੁਲਾਇਆ, ਇਹਨਾਂ ਨੇ ਵਿਜਿਟ ਕੀਤਾ ਇੱਥੇ ਸਾਡੇ ਆ ਕੇ।
ਠੀਕ ਹੈ, ਠੀਕ ਹੈ ਬਾਈ,
ਉਹ ਫਿਰ ਕਹਿੰਦੇ ਵੀ ਇਹੋ ਜਿਹੇ ਡਿਜ਼ਾਈਨ ਦੀ ਕੋਠੀ ਇੰਨੇ ਥਾਂ 'ਚ ਤੁਹਾਡੇ ਬਣ ਸਕਦੀ ਹੈ ਇਹ।
ਠੀਕ ਹੈ ਬਾਈ, ਠੀਕ ਹੈ ਜੀ, ਵੀ ਇਦਾਂ ਦਾ ਡਿਜ਼ਾਈਨ ਬਣ ਜੂ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਖਰਚੇ ਬਾਰੇ ਵੀ ਕੁਝ ਦੱਸਿਆ ਵੀ ਇੰਨਾ ਕੁ ਐਸਟੀਮੇਟ ਜਿਹਾ ਦਿੱਤਾ ਹੋਊ, ਇੰਨਾ ਕੁ ਲੱਗ ਜਾਣਗੇ ਇਹਦੇ
ਹਾਂ, ਉਹਨਾਂ ਨੇ ਖਰਚੇ ਦਾ ਵੀ ਐਸਟੀਮੇਟ ਜਿਹਾ ਦਿੱਤਾ ਸੀਗਾ।
ਵੀ ਆਪਣਾ ਵੀ ਇੱਥੋਂ ਤੱਕ ਜਿਵੇਂ ਹੁਣ ਪਲਸਤਰ ਹੋ ਗਈ ਇਹ, ਆਪਾਂ ਜ਼ਿਆਦਾਤਰ ਪਲਸਤਰ ਵਾਲੀਆਂ ਕੋਠੀਆਂ ਦਿਖਾਉਣਾ ਜਿਹੜੀਆਂ ਪਲਸਤਰ ਤੱਕ ਤਿਆਰ ਹੁੰਦੀਆਂ ਨੇ।
ਹਾਂਜੀ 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 ਹਾਂਜੀ
ਉਸ ਤੋਂ ਬਾਅਦ ਜੇ ਪੱਥਰ ਲੱਗਿਆ ਹੋਵੇ, ਜੋੜੀਆਂ ਲੱਗੀਆਂ ਹੋਣ, ਉਹ ਆਪਾਂ ਚਲੋ ਬਾਅਦ ਦੀ ਗੱਲ ਆ, ਆਪਾਂ ਡਿਜ਼ਾਈਨ ਮੇਨ ਹੁੰਦਾ ਆਪਣਾ ਡਿਜ਼ਾਈਨ ਦਿਖਾਉਣਾ ਕਿੱਦਾਂ ਦਾ।
ਹਾਂਜੀ, ਉਹ ਬਾਅਦ ਦੀ ਗੱਲ ਹੈ ਜੀ। ਹਾਂਜੀ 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 ਹਾਂਜੀ
ਤੇ ਬਾਈ ਆਪਾਂ ਨਾਲ ਚੱਲ ਕੇ ਦਿਖਾਈਏ ਡਿਜ਼ਾਈਨ ਤੇ ਕਿੱਥੇ ਕਿੱਥੇ ਕੀ ਕੀ ਬਣਿਆ ਬਾਈ ਤੁਹਾਨੂੰ ਸਾਰਾ ਆਪਾਂ ਦਿਖਾਵਾਂਗੇ ਭਰਾਓ।
ਹਾਂਜੀ ਹਾਂਜੀ, ਦਿਖਾਉਣੇ ਆ ਜੀ।
ਤੇ ਇੱਕ ਵਾਰੀ ਆਪਾਂ ਪੋਰਚ ਵਿੱਚੋਂ ਦੀ ਐਂਟਰ ਹੋਣਾ ਹੈ।
ਹੂੰ ਹਾਂ ਹਾਂ, ਇੱਥੋਂ ਸਟਾਰਟਿੰਗ ਹੈ ਜੀ, ਇਹ ਪੋਰਚ ਹੈ ਆਪਣਾ।
ਠੀਕ ਹੈ ਬਾਈ, ਤੇ ਏਰੀਆ ਬਾਈ ਕਿੰਨਾ ਕੁ ਹੈ?
ਹਾਂਜੀ, ਇਹ ਏਰੀਆ ਹੈਗਾ ਜੀ ਸਤਾਈ ਸੌ ਫੁੱਟ ਏਰੀਆ ਜੀ ਸਾਰਾ।
ਠੀਕ ਹੈ, ਸਤਾਈ ਸੌ ਏਰੀਆ ਹੈ।
ਹਾਂਜੀ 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 ਹਾਂਜੀ।
ਆ ਜਾਓ ਅੰਕਲ ਜੀ ਨਾਲ ਹੀ, ਤੇ ਆਪਾਂ ਸਾਰੀ ਕੋਠੀ ਦਿਖਾਵਾਂਗੇ ਅੰਦਰ ਤੋਂ। ਸਤਾਈ ਸੌ ਥੱਲੇ ਕਿੰਨਾ ਬਾਈ ਜੀ ਆਪਾਂ ਗੱਲ ਕਰੀਏ?
ਥੱਲੇ ਸਤਾਰਾਂ ਸੌ ਆ ਜੀ ਤੇ ਹਜ਼ਾਰ ਉੱਪਰ ਹੈ ਜੀ।
ਠੀਕ ਹੈ ਜੀ, ਥੱਲੇ ਸਤਾਰਾਂ ਸੌ ਸਕੁਅਰ ਫੁੱਟ ਹੈ ਜੀ, ਹਜ਼ਾਰ ਸਕੁਅਰ ਫੁੱਟ ਉੱਪਰ ਹੈ।
ਹਾਂਜੀ
ਤੇ ਕੋਠੀ ਦਾ ਤੁਸੀਂ ਡਿਜ਼ਾਈਨ ਦੇਖੀ ਜਾਇਓ, ਜਿਹੜੀ ਪਲਾਨਿੰਗ ਹੈ ਕੋਠੀ ਦੀ, ਆਪਾਂ ਤੁਹਾਨੂੰ ਉਹ ਮਕਸਦ ਆਪਣਾ ਮੇਨ ਦਿਖਾਉਣਾ, ਤਾਂ ਜੋ ਆਪਣਾ ਕੋਈ ਭਰਾ ਵੀ ਕੋਠੀ ਦੀ ਇਸ ਦੀ ਵੀਡੀਓ ਦੇਖ ਕੇ ਆਪਣੇ ਘਰ ਦੇ ਵਿੱਚ ਵੀ ਉਹ ਉਦਾਂ ਦਾ ਕੁਝ ਵੀ ਹੈ, ਮੰਨ ਕੇ ਚਲੋ ਪਲਾਨ ਉਹਦੇ ਦਿਮਾਗ 'ਚ ਆਵੇ ਤਾਂ ਉਹਦਾ ਯੂਜ਼ ਕਰ ਸਕਦਾ ਉਹ ਆਪਣੇ ਆਰਕੀਟੈਕਟ ਨੂੰ ਕਹਿ ਕੇ ਜਾਂ ਆਪਣੇ ਠੇਕੇਦਾਰ ਭਰਾ ਨੂੰ ਕਹਿ ਕੇ। ਬਾਈ ਆਪਾਂ ਲੌਬੀ 'ਚ ਖੜੇ ਹਾਂ ਹਨਾ, ਪੋਰਚ ਵਿੱਚੋਂ ਦੀ ਆਏ ਹਾਂ।
ਹਾਂਜੀ ਹਾਂਜੀ ਹਾਂਜੀ
ਇਹਦੀ ਐਂਟਰੀ ਦੀ ਗੱਲ ਕਰੀਏ ਬਾਈ, ਇੱਕ ਬੰਦਾ ਉੱਧਰੋਂ ਵੀ ਦਿੱਤੀ ਹੋਈ ਹੈ।
ਹਾਂਜੀ, ਮੇਨ ਐਂਟਰੀ ਇਹਦੀ ਉਧਰੋਂ ਆ ਜੀ, ਉਹਦੇ ਨਾਲ ਹੀ ਕਿਚਨ ਆ ਆਪਣੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਕਿਚਨ ਵਾਲੇ ਪਾਸੋਂ ਬਾਈ ਦਿਖਾਉਣੇ ਆ, ਤੇ ਇੱਥੋਂ ਸਟਾਰਟ ਕਰਦੇ ਹਾਂ ਆਪਾਂ ਬਾਈ।
ਹਾਂਜੀ,
ਤੇ ਆ ਆ ਗਈ ਇੱਕ ਐਂਟਰੀ ਹੈ ਬਾਈ, ਇਹ ਮੇਨ ਐਂਟਰੀ ਹੈ ਬਾਈ।
ਹਾਂਜੀ, ਇਹ ਮੇਨ ਐਂਟਰੀ ਹੈ ਜੀ।
ਉਹ ਪੋਰਚ ਵਾਲੀ ਐਂਟਰੀ ਹੋ ਗਈ, ਇਧਰੋਂ ਵੀ ਤੁਸੀਂ ਬਰਾਂਡਾ ਰੱਖ ਕੇ ਇਧਰੋਂ ਐਂਟਰੀ ਕਰਤੀ।
ਹਾਂ, ਇਧਰੋਂ ਮੇਨ ਐਂਟਰੀ ਹੈ ਜੀ।
ਠੀਕ ਹੈ ਜੀ।
ਤੇ ਇਹ ਆਪਣੀ ਕਿਚਨ ਆ ਗਈ ਜੀ।
ਇਹ ਕਿਚਨ ਆ ਗਿਆ ਬਾਈ, ਦਿਖਾ ਦਿਓ, ਖੁੱਲਾ ਕਿਚਨ ਬਣਿਆ ਹੋਇਆ ਵਧੀਆ। ਆਹ ਦੇਖੋ, ਹਜੇ ਕੋਠੀ 'ਚ ਪਲਾਸਟਰ ਦਾ ਕੰਮ ਚੱਲੀ ਜਾਂਦਾ ਜੀ, ਉੱਪਰ ਵੀ ਦਿਖਾਵਾਂਗੇ ਤੁਹਾਨੂੰ। ਤੇ ਸੈਲਫ ਵਗੈਰਾ ਪਾਈ ਪਈ ਹੈ। ਤੇ ਆ ਜਾਓ ਬਾਈ ਅੱਗੇ। ਤੇ ਬਾਈ ਸੱਜੇ ਪਾ ਇੱਧਰ ਕੀ ਰੱਖਿਆ?
ਇਹ ਬਾਥਰੂਮ ਆ ਗਿਆ ਜੀ ਲੋਬੀ ਨਾਲ ਅਟੈਚ।
ਆਹ ਦਿਖਾਓ ਬਾਈ, ਇੱਧਰ ਵਾਸ਼ਰੂਮ ਅਟੈਚ ਕਰਤਾ ਬਾਈ ਉਹਨਾਂ ਨੇ। ਇੱਧਰੋਂ ਐਂਟਰੀ ਤੇ ਵੀ ਵਾਸ਼ਰੂਮ ਆ ਗਿਆ, ਇੱਧਰੋਂ ਐਂਟਰੀ ਤੇ ਵੀ ਵਾਸ਼ਰੂਮ ਆ ਗਿਆ। ਤੇ ਆਹ ਦਿਖਾ ਦਿਓ ਜੀ, ਲੌਬੀ ਦੇ ਵਿੱਚ ਇੱਕ ਅਲੱਗ ਜਿਹਾ ਡਿਜ਼ਾਈਨ ਹੈ ਇਹ ਕੋਠੀ ਦਾ। ਤੁਸੀਂ ਪਲਾਨਿੰਗ ਦੇਖੋਗੇ, ਲਗਭਗ ਕੋਠੀਆਂ ਦੀ ਜ਼ਿਆਦਾਤਰ ਆਪਾਂ ਕਈ ਵਾਰੀ ਮਿਲਦੀ ਹੁੰਦੀ ਆ, ਪਰ ਇਸ ਕੋਠੀ ਦਾ ਪਲਾਨ ਅਲੱਗ ਤੋਂ ਹੈ। ਤੇ ਇੱਧਰ ਬਾਈ?
ਇਹ ਡਰਾਇੰਗ ਰੂਮ ਆ ਗਿਆ ਜੀ ਨਾਲ ਹੀ।
ਤੇ ਇਹਦੀ ਬਾਈ ਪੋਰਚ ਵਿੱਚੋਂ ਦੀ ਇੱਕ ਵਿੰਡੋ ਦਿੱਤੀ ਹੈ ਨਾ ਇੱਧਰਲੇ ਤੋਂ?
ਹਾਂਜੀ ਹਾਂਜੀ ਹਾਂਜੀ।
ਆ ਪੋਰਚ ਵਿੱਚੋਂ ਦੀ ਵਿੰਡੋ ਵਿੰਡੋ ਆ ਗਈ ਜੀ ਇੱਧਰ।
ਮੇਨ ਗੇਟ ਤੇ ਜਿਹੜੀ ਹਾਂਜੀ ਹਾਂਜੀ।
ਤੇ ਕਮਰੇ ਕਿੰਨੇ ਕਾ ਬਾਈ ਥੱਲੇ ਦੇਖੀਏ?
ਕਮਰੇ ਥੱਲੇ ਦੋ ਬੈੱਡਰੂਮ ਹੈ ਜੀ।
ਠੀਕ ਹੈ ਜੀ। ਤੇ ਬੈੱਡਰੂਮ ਆਪਾਂ ਨਾਲ ਚੱਲ ਕੇ ਦਿਖਾਓ ਬਾਈ।
ਹਾਂਜੀ ਹਾਂਜੀ।
ਤੇ ਡਰਾਇੰਗ ਰੂਮ ਦੇ ਨਾਲ ਬਾਈ ਇਧਰੋਂ ਬੈੱਡਰੂਮ ਆ ਗਿਆ ਆਹ ਦੇਖੋ। ਤੇ ਬਾਈ ਇੱਧਰ ਆਪਾਂ ਦੂਜੇ ਪਹਿਲੇ ਬੈੱਡਰੂਮ ਦੇ ਵਿੱਚ ਆ ਗਏ ਨਾ।
ਹਾਂਜੀ ਹਾਂਜੀ।
ਜਦੋਂ ਆਪਾਂ ਕੋਠੀ ਦਾ ਪਲਾਨ ਕੀਤਾ ਬਾਈ, ਉਹਦੇ 'ਚ ਤੁਹਾਡੇ ਨਾਲ ਡਿਸਕਸ ਹੋਈ ਹੋਊ ਬਾਈ?
ਹਾਂਜੀ ਹਾਂਜੀ, ਉਹਦੇ ਨਾਲ ਡਿਸਕਸ ਪੂਰੀ ਹੋਈ ਹੈ ਜੀ, ਸਾਡੀ ਹਰੇਕ ਗੱਲ ਤੇ ਹੋਈ ਹੈ।
ਠੀਕ ਹੈ, ਵੀ ਇਹ ਕਿੱਥੇ ਕਿੱਥੇ ਕੀ ਰੱਖਣਾ, ਏਰੀਆ ਵੀ ਨਾ ਜ਼ਿਆਦਾ ਹੋਵੇ।
ਏਰੀਆ ਵੀ ਨਾ ਜ਼ਿਆਦਾ ਹੋਵੇ, ਇਹਦੇ ਨਾਲ ਤਾਂ ਵਾਸ਼ਰੂਮ ਰੱਖਤਾ ਜੀ।
ਠੀਕ ਹੈ, ਇਸ ਕਮਰੇ ਨਾਲ।
ਹਾਂਜੀ।
ਆਹ ਦਿਖਾ ਦਿਓ ਬਾਈ।
ਤੇ ਦੂਜੇ ਬੈੱਡਰੂਮ ਨਾਲ ਆਪਾਂ ਸੇਫ ਰੂਮ ਬਣਾਤਾ ਜੀ।
ਅੱਛਾ, ਹੋ ਗਿਆ। ਉਹ ਕਹਿਣ ਦਾ ਮਤਲਬ ਆਪਾਂ ਉਹਦੇ 'ਚ ਡਰੈਸਿੰਗ ਏਰੀਆ ਕੱਢਤਾ।
ਹਾਂਜੀ ਹਾਂਜੀ।
ਇੱਕ 'ਚ ਵਾਸ਼ਰੂਮ ਹੋ ਗਿਆ, ਇੱਕ 'ਚ ਡਰੈਸਿੰਗ ਹੋ ਗਿਆ।
ਇੱਕ 'ਚ ਡਰੈਸਿੰਗ ਰੂਮ।
ਇਹ ਨਹੀਂ ਹੈਗਾ ਵੀ ਦੋਨਾਂ 'ਚ ਬੈੱਡਰੂਮ।
ਦੋਨਾਂ 'ਚ ਦੋਨੇ ਦੋਨੇ ਇਕੱਠੇ ਨੇ ਜੀ, ਨਾ ਤਾਂ ਏਰੀਆ ਜ਼ਿਆਦਾ ਵੱਧਦਾ ਸੀਗਾ ਜੀ।
ਆ ਜਾਓ ਬਾਈ, ਦੂਜਾ ਬੈੱਡਰੂਮ ਵੀ ਦਿਖਾਓ ਫਿਰ। ਤੇ ਬਾਈ ਕੋਠੀ ਕੋਠੀ ਦਾ ਏਰੀਆ ਕਿੰਨਾ ਕੁ ਹੋਊਗਾ, ਚੌੜਾ ਵੀ ਦੱਸੋ ਤੁਸੀਂ ਤੇ ਐਦਾਂ ਲੰਮਾ ਵੀ ਅ, ਇਹਦੇ 'ਚ ਦੱਸਿਓ, ਕਿਉਂਕਿ ਕਈ ਵਾਰੀ ਨਾ ਪਲਾਟ ਹੁੰਦਾ ਕਿਸੇ ਆਪਣੇ ਭਰਾ ਕੋਲੇ ਹਨਾ, ਉਹ ਕਨਫਿਊਜ਼ ਹੁੰਦਾ ਵੀ ਇੰਨੇ ਕੁ ਪਲਾਟ 'ਚ ਮੈਂ ਕਿਹੋ ਜਿਹਾ ਪਲਾਨ ਕਰ ਸਕਦਾ।
ਹਾਂਜੀ ਹਾਂਜੀ। ਠੀਕ ਹੈ।
ਉੱਥੋਂ ਪਤਾ ਲੱਗ ਜੂ।
ਇਹਦੀ ਚੌੜਾਈ ਤਾਂ ਹੈਗੀ ਹੈ ਜੀ ਚਾਲੀ ਫੁੱਟ।
ਠੀਕ ਹੈ ਬਾਈ।
ਤੇ ਲੰਬਾਈ ਇਹਦੀ ਹੈਗੀ ਹੈ ਬਿਆਲੀ ਫੁੱਟ।
ਅੱਛਾ ਬਈ, ਕਹਿਣ ਦਾ ਮਤਲਬ ਸਾਢੇ ਕੁ ਸੋਲਾਂ ਸੌ ਸਤਾਰਾਂ ਸੌ ਸਕੁਅਰ ਫੁੱਟ ਬਣ ਗਿਆ।
ਹਾਂ, ਸਤਾਰਾਂ ਸੌ ਫੁੱਟ।
ਤੇ ਬਾਈ ਨਾਲ ਦੀ ਨਾਲ ਆਪਾਂ ਦਿਖਾਉਣੇ ਦੂਜਾ ਬੈੱਡਰੂਮ।
ਹਾਂਜੀ ਹਾਂਜੀ।
ਤੇ ਆਹ ਦੂਜਾ ਬੈੱਡਰੂਮ, ਇਹ ਛੋਟਾ ਬਾਈ ਉਹਦੇ ਨਾਲੋਂ ਨਾ।
ਹਾਂਜੀ ਹਾਂਜੀ।
ਇਹ ਥੋੜਾ ਜਿਹਾ ਛੋਟਾ ਰੱਖਿਆ ਹੈ ਤੇ ਇਹਦੇ 'ਚ
ਇਹਦੇ ਇਹਦੇ ਵਿੱਚ ਸੇਫ ਰੂਮ ਦਿੱਤਾ ਹੋਇਆ ਜੀ।
ਆਹ ਦੇਖੋ ਜੀ, ਇਹਦਾ ਆਪਾਂ ਡਰੈਸਿੰਗ ਏਰੀਆ ਵੀ ਕਹਿ ਸਕਦੇ ਹਾਂ ਆਪਾਂ ਨੂੰ, ਇਹਦੇ 'ਚ ਕੋਈ ਆਪਾਂ ਸਮਾਨ ਵੀ ਰੱਖ ਸਕਦੇ ਹਾਂ ਨਾ ਬਾਈ।
ਹਾਂਜੀ ਹਾਂਜੀ।
ਤੇ ਇਹ ਕਮਰਾ ਦਾ ਅ, ਇੱਧਰ ਅਟੈਚ ਹੋ ਗਿਆ ਜੀ, ਉਧਰੋਂ ਵਾਸ਼ਰੂਮ ਅਟੈਚ ਹੋ ਗਿਆ।
ਹਾਂਜੀ,
ਤੁਸੀਂ ਦੋਨੇ ਬੈੱਡਰੂਮ ਦੇਖ ਚੁੱਕੇ ਹੋ।
ਹਾਂਜੀ ਹਾਂਜੀ।
ਤੇ ਇੱਕ ਤੁਸੀਂ ਡਰਾਇੰਗ ਰੂਮ ਏਰੀਆ ਦੇਖ ਚੁੱਕੇ ਹੋ, ਇੱਕ ਆਪਾਂ ਤੁਹਾਨੂੰ ਰਸੋਈ ਦਿਖਾਈ ਸੀ ਉਧਰੋਂ, ਤੇ ਨਾਲ ਦਿਖਾਇਆ ਸੀਗਾ ਪਹਿਲੇ ਐਂਟਰੀ ਦੇ ਉੱਤੇ ਵਾਸ਼ਰੂਮ ਜੀ। ਤੇ ਬਾਈ ਥੱਲੇ ਇੱਧਰ ਇੱਧਰਲੇ ਪਾਸੇ ਕੀ ਰੱਖਿਆ ਬਾਈ?
ਹਾਂਜੀ, ਇੱਧਰਲੇ ਪਾਸੇ ਇੱਕ ਸਟੋਰ ਜਿਹਾ ਬਣਾਤਾ ਸੀਗਾ।
ਠੀਕ ਹੈ ਬਾਈ।
ਜਗ੍ਹਾ ਤੇ ਅਸੀਂ ਕੰਮ ਲੈ ਲਿਆ ਪੌੜੀ ਦੇ ਨੀਚੇ ਵੀ।
ਪੌੜੀਆਂ ਦੇ ਥੱਲੇ। ਠੀਕ ਹੈ ਬਾਈ, ਠੀਕ ਹੈ। ਆਹ ਦੇਖੋ, ਪੌੜੀਆਂ ਦੇ ਥੱਲੇ ਜਿਹੜੀ ਜਗ੍ਹਾ ਸੀ ਬਾਈ, ਇਹਨਾਂ ਬਾਈ ਹੋਰਾਂ ਨੇ ਅਲੱਗ ਤੋਂ ਕੋਈ ਸਟੋਰ ਰੂਮ ਨਹੀਂ ਕੱਢਿਆ, ਇਨ- ਇਹ ਜਗ੍ਹਾ ਨੂੰ ਵਰਤ ਕੇ ਇੱਥੇ ਸਟੋਰ ਬਣਾਤਾ ਇੱਕ।
ਹਾਂਜੀ।
ਤੇ ਇੱਧਰ ਇੱਕ ਗੇਟ ਦੇਦਾ ਬਾਈ, ਇੱਧਰ ਬਾਹਰਲੇ ਪਾਸੇ।
ਹਾਂਜੀ।
ਤੇ ਉੱਪਰ ਵਾਲੇ ਪਾਸਾ ਦਿਖਾਈਏ ਬਾਈ ਹੁਣ ਜਿਹੜਾ ਉੱਪਰ ਪੋਰਸ਼ਨ ਹੈ।
ਹਾਂਜੀ, ਆ ਜਾਓ ਜੀ, ਆ।
ਥੱਲੇ ਥੱਲੇ ਬਾਈ ਤੁਸੀਂ ਸਮਝ ਗਏ ਹੋਵੋਗੇ ਦੋ ਬੈੱਡਰੂਮ।
ਤੇ ਆਪਣੇ ਕਿਚਨ ਦੇ ਨਾਲੋਂ ਹੀ ਪੌੜੀ ਚੜ੍ਹਦੀ ਹੈ ਜੀ ਉੱਪਰ।
ਠੀਕ ਹੈ ਬਾਈ, ਠੀਕ ਹੈ। ਤੇ ਬਾਈ ਇੱਥੇ ਜੇ ਆਪਾਂ ਗੱਲ ਕਰੀਏ, ਰੋਸ਼ਨੀ ਬਹੁਤ ਪੈਂਦੀ ਹੈ ਕੋਠੀ 'ਚ ਨਾ।
ਹਾਂਜੀ ਹਾਂਜੀ।
ਵਿੰਡੋਆਂ ਕਾਫੀ ਨੇ।
ਵਿੰਡੋਆਂ ਕਾਫੀ ਹੈ ਜੀ।
ਆਪਾਂ ਪੌੜੀ ਦੇ ਸਟੈਪ ਆ ਗਏ ਇੱਥੋਂ ਤੱਕ, ਇੱਥੇ ਖਤਮ ਹੋ ਗਏ, ਅੱਗੇ ਉੱਪਰ ਵੀ ਹੈਗੇ ਨੇ ਨਾ। ਆਹ ਏਰੀਆ ਕਿਵੇਂ ਰੱਖਿਆ ਬਾਈ? ਇਹ ਬਹੁਤ ਘੱਟ ਕੋਠੀਆਂ ਦੇ ਵਿੱਚ ਰੱਖਿਆ ਹੁੰਦਾ।
ਹਾਂਜੀ, ਇਹਦੇ ਉੱਪਰ ਨਾ ਇਹ ਗਲਾਸ ਲੱਗਣਾ ਜੀ ਚਾਰ ਚੁਫੇਰੇ।
ਠੀਕ ਹੈ ਜੀ।
ਤੇ ਇੱਥੇ ਆਪਾਂ ਕੁਰਸੀ ਡਾਹ ਕੇ ਬੈਠ ਸਕਦੇ ਆ, ਬੱਚੇ ਪੜ੍ਹਾਈ ਵੀ ਕਰ ਸਕਦੇ ਆ।
ਠੀਕ ਹੈ ਬਾਈ, ਜਿਵੇਂ ਬਾਲਕੋਨੀ ਹੈ।
ਤਾਂ ਕਰਕੇ ਇਹਨੂੰ, ਹਾਂਜੀ, ਇਹਨੂੰ ਵਰਤੋਂ 'ਚ ਲਿਆਂਦਾ ਪਿਆ ਜੀ ਅਸੀਂ।
ਠੀਕ ਹੈ ਠੀਕ ਹੈ। ਇਹਦੇ ਥੱਲੇ ਬਾਈ ਸਟੋਰ ਸੀਗਾ ਹਨਾ, ਜਿਹੜਾ ਕਿ ਪੌੜੀਆਂ ਦੇ ਥੱਲੇ ਸਟੋਰ ਰੱਖਿਆ ਸੀ ਆਪਾਂ, ਉਹ ਆਹ ਜਗ੍ਹਾ ਉਹਦੀ ਛੱਤ ਹੋ ਗਈ ਆ।
ਹਾਂਜੀ, ਇਹਦੇ ਥੱਲੇ ਸਟੋਰ ਸੀਗਾ ਜੀ। ਹਾਂਜੀ, ਉਹਦੇ ਉੱਪਰ ਇਹ, ਹਾਂਜੀ, ਇਹ ਉਹਦੀ ਛੱਤ ਹੋ ਗਈ ਜੀ।
ਠੀਕ ਹੈ, ਕਹਿਣ ਦਾ ਮਤਲਬ ਬਾਈ ਇੱਥੇ ਬੈਠਣ ਵਾਸਤੇ ਸਿਟਿੰਗ ਏਰੀਆ ਰੱਖ ਲਿਆ।
ਹਾਂਜੀ, ਇਹ ਅਲੱਗ ਕੀਤਾ ਜੀ ਹੋਰ ਕੋਠੀਆਂ ਨਾਲੋਂ ਆਪਾਂ।
ਹਾਂਜੀ ਬਾਈ, ਇਹਦੇ 'ਚ ਬਹੁਤ ਵਧੀਆ, ਕਹਿਣ ਦਾ ਮਤਲਬ ਹਰ ਇੱਕ ਕੋਠੀ ਦੇ ਵਿੱਚ ਕੁਛ ਨਾ ਕੁਛ ਨਵਾਂ ਦੇਖਣ ਨੂੰ ਮਿਲਦਾ।
ਹਾਂਜੀ, ਤੇ ਇਹ ਇੱਧਰ ਆਪਣਾ ਓਪਨ ਏਰੀਆ ਆ ਗਿਆ ਜੀ।
ਠੀਕ ਹੈ ਬਾਈ, ਆ ਦੇਖੋ ਉੱਪਰ ਆ ਗਏ ਆਪਾਂ, ਇੱਧਰੋਂ ਪੌੜੀਆਂ ਚੜ੍ਹਾਤੀਆਂ ਬਾਈ ਹੋਰਾਂ ਨੇ, ਇਹ ਓਪਨ ਏਰੀਆ ਆ ਗਿਆ।
ਹਾਂਜੀ, ਇੱਧਰੋਂ ਨਾਲ ਉੱਪਰ ਪੌੜੀ ਜਾਂਦੀ ਹੈ ਜੀ।
ਤੇ ਉੱਪਰ ਬਾਈ ਬੈੱਡਰੂਮ ਕਿੰਨੇ ਆ?
ਉੱਪਰ ਇੱਕ ਬੈੱਡਰੂਮ ਹੈ ਜੀ।
ਅੱਛਾ, ਉੱਪਰ ਇੱਕ ਬੈੱਡਰੂਮ ਹੈ।
ਹਾਂਜੀ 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 ਹਾਂਜੀ।
ਹਜ਼ਾਰ ਕੁ ਸਕੁਅਰ ਫੁੱਟ ਆਪਾਂ ਦਿਖਾਈ ਦਿੰਨੇ, ਆ ਜਾਓ। ਤੇ ਲੌਬੀ ਕਾਫੀ ਖੁੱਲੀ ਹੈ ਨਾ ਬਾਈ।
ਹਾਂ, ਲੌਬੀ ਕਾਫੀ ਖੁੱਲ੍ਹੀ ਹੈ।
ਤੇ ਬੈੱਡਰੂਮ ਆ ਇਧਰਲੇ ਪਾਸੇ ਕੀ ਰੱਖਿਆ ਬਾਈ?
ਇਹ ਵਾਸ਼ਰੂਮ ਹੈ ਜੀ।
ਵਾਸ਼ਰੂਮ ਬਹੁਤ ਖੁੱਲਾ ਰੱਖਿਆ ਬਾਈ ਇੱਧਰ ਨਾ ਉੱਪਰ।
ਹਾਂਜੀ, ਇਹ ਉੱਪਰੋਂ ਲੌਬੀ ਨਾਲ ਵੀ ਤੇ ਕਮਰੇ ਨਾਲ ਵੀ ਅਟੈਚ ਹੈ।
ਕਹਿਣ ਦਾ ਮਤਲਬ ਤੁਸੀਂ ਬਾਹਲੇ ਬੈੱਡਰੂਮ ਜੇ ਰੱਖਣ ਦੇ ਵਿੱਚ ਉਹ ਨਹੀਂ ਰੱਖਿਆ ਵੀ ਇੱਕੋ ਹੀ ਰਖਵਾ ਲਿਆ ਹਨਾ ਉੱਪਰ, ਵੀ ਵਰਤੋਂ 'ਚ ਇੱਕ ਬੈੱਡਰੂਮ ਵੀ ਬਹੁਤ ਆ।
ਹਾਂਜੀ ਹਾਂਜੀ ਹਾਂਜੀ, ਇੱਕੋ ਹੀ ਰਖਾ ਲਿਆ। ਹਾਂਜੀ
ਜੇ ਦੇਖੀਏ ਇੱਧਰ ਬੈੱਡਰੂਮ ਆ ਗਿਆ ਨਾ ਬਾਈ, ਤੇ ਵਾਸ਼ਰੂਮ ਨਾਲ ਅਟੈਚ ਹੈ, ਨਾਲੇ ਨਾਲੇ ਲੌਬੀ ਨਾਲ ਅਟੈਚ ਹੈ ਨਾ।
ਹਾਂਜੀ ਹਾਂਜੀ ਹਾਂਜੀ, ਨਾਲੇ ਲੌਬੀ ਨਾਲ ਅਟੈਚ ਹੈ ਜੀ।
ਤੇ ਆਹ ਬਾਲਕੋਨੀ ਆ ਗਈ ਬਾਈ, ਦਿਖਾ ਦਿਓ।
ਤੇ ਇਹ ਬਾਲਕੋਨੀ ਆ ਗਈ ਜੀ।
ਬਹੁਤ ਸੋਹਣਾ ਡਿਜ਼ਾਈਨ ਹੈ ਬਾਈ। ਬਾਕੀ ਆਪਣੇ ਭਰਾ ਜਿਹੜੇ ਦੇਖਣ ਵਾਲੇ ਆ ਉਹ ਦੱਸਣਗੇ ਕਮੈਂਟਾਂ 'ਚ ਵੀ ਕਿੱਦਾਂ ਦਾ ਡਿਜ਼ਾਈਨ ਹੈ ਹਨਾ।
ਹਾਂਜੀ, ਠੀਕ ਹੈ ਜੀ।
ਬਾਕੀ ਤੁਸੀਂ ਪਲਾਨ ਨਾਲ ਬਹਿ ਕੇ ਡਿਸਕਸ ਕਰਕੇ ਬਣਵਾਇਆ ਹੋਇਆ ਪਲਾਨ ਹੈਗਾ।
ਹਾਂ ਹਾਂਜੀ ਹਾਂਜੀ,
ਆਪਣਾ ਮਕਸਦ ਹੀ ਇਹ ਹੁੰਦਾ ਬਾਈ ਆਪਾਂ ਹਰ ਰੋਜ਼ ਨਵਾਂ ਡਿਜ਼ਾਈਨ ਲੈ ਕੇ ਆਈਏ, ਉਹਦੇ ਨਾਲ ਜਿਹੜੇ ਦੇਖਣ ਵਾਲੇ ਭਰਾ ਨੇ ਆਪਣੇ ਆਪਣਾ ਘਰ ਬਣਾਉਣ ਦੇ ਵਿੱਚ ਉਹਨਾਂ ਨੂੰ ਥੋੜੀ ਜਿਹੀ ਸਖਿਆਈ ਹੋਵੇ, ਦੇਖ ਕੇ ਪਤਾ ਲੱਗ ਜੇ ਉਹਨਾਂ ਨੂੰ, ਬੰਦੇ ਨੂੰ ਇੱਕ ਆਈਡੀਆ ਜਿਹਾ ਆ ਜਾਂਦਾ ਹੈ ਨਾ।
ਠੀਕ ਹੈ ਜੀ, ਠੀਕ ਹੈ ਜੀ।
ਉੱਪਰ ਬਾਈ ਬੈੱਡਰੂਮ ਇੱਕ ਹੈ ਹਨਾ, ਇੱਕ ਨਾਲ ਵਾਸ਼ਰੂਮ ਅਟੈਚ ਕਰਤਾ, ਤਾਂ ਲੌਬੀ ਦਾ ਏਰੀਆ, ਇੱਧਰ ਵੀ ਸਿਟਿੰਗ ਏਰੀਆ ਆ ਗਿਆ ਹਨਾ।
ਹਾਂਜੀ ਹਾਂਜੀ ਹਾਂਜੀ, ਹਾਂ ਲੌਬੀ। ਹਾਂਜੀ ਹਾਂਜੀ
ਤੇ ਇਹਦੇ 'ਚ ਬਾਈ ਜਦੋਂ ਆਪਾਂ ਦੇਖੀਏ, ਤੁਸੀਂ ਜਦੋਂ ਪਲਾਨ ਕਰਵਾਇਆ ਹਨਾ ਬਹਿ ਕੇ ਇਹ ਵੀ ਇੱਥੇ ਇੱਥੇ ਇੰਨੇ ਕੁ ਰੂਮ ਆਪਾਂ ਇਹਦੇ 'ਚ ਚਾਹੀਦੇ, ਆਪਾਂ ਨੂੰ ਥੱਲੇ ਚਾਹੀਦਾ ਕਿੰਨੇ ਤੇ ਉੱਪਰ ਕਿੰਨਾ ਚਾਹੀਦਾ ਹਨਾ, ਸਤਾਈ ਸੌ ਏਰੀਆ ਤੁਸੀਂ ਦੱਸਤਾ ਵੀ ਇੰਨਾ ਕੁ ਬਣਵਾਉਣਾ।
ਹਾਂਜੀ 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 ਹਾਂਜੀ।
ਇਹਦੇ 'ਚ ਬਾਈ ਫਿਰ ਖਰਚੇ ਦੀ ਵੀ ਕੋਈ ਐਸਟੀਮੇਟ ਸੀਗਾ?
ਹਾਂ, ਖਰਚੇ ਦਾ ਜਦੋਂ ਆਪਾਂ ਇਹ ਬਣਵਾਇਆ ਜੀ ਨਕਸ਼ਾ ਉਹਨਾਂ ਤੋਂ ਹੀ, ਉਦੋਂ ਐਸਟੀਮੇਟ ਜਿਹਾ ਲਾਇਆ ਸੀ। ਉਹਨਾਂ ਨੇ ਕਿਹਾ ਸੀ ਵੀ ਤੁਹਾਡਾ ਪਲਸਤਰ ਤੀਕ ਇਹ ਪੱਚੀ ਛੱਬੀ ਲੱਖ ਰੁਪਈਆ ਲੱਗ ਜਾਊਗਾ, ਤੇ ਹੁਣ ਤੱਕ ਆਪਣਾ ਚੌਵੀ ਕੁ ਲੱਖ ਰੁਪਈਆ ਲੱਗ ਗਿਆ ਜੀ ਇਹਦੇ ਤੇ।
ਠੀਕ ਹੈ ਜੀ। ਅੱਛਾ ਜੀ, ਤੇ ਕਿੰਨਾ ਕੁ ਆ ਗਿਆ ਬਾਈ ਹੁਣ? ਪਲਾਸਟਰ ਹੋ ਗਈ ਬਾਈ ਹਨਾ?
ਪਲਸਤਰ ਹੋ ਗਈ। ਹਾਂਜੀ, ਪਲਸਤਰ ਹੋ ਗਈ ਇਹ।
ਠੀਕ ਹੈ ਜੀ। ਤੇ ਇੱਧਰ ਵਿਹੜਾ ਰੱਖਿਆ ਬਾਈ।
ਹਾਂਜੀ, ਇੱਧਰ ਵਿਹੜਾ ਜੀ।
ਕਹਿਣ ਦਾ ਮਤਲਬ ਬਾਈ ਜਦੋਂ ਆਪਾਂ ਇੱਕ ਇਹਦੀ ਕਹਿਣ ਦਾ ਮਤਲਬ ਨਕਸ਼ਾ ਬਣਵਾਉਣੇ ਆ, ਨਕਸ਼ੇ ਦੇ ਵਿੱਚ ਇੱਕ ਐਸਟੀਮੇਟ ਜ਼ਰੂਰ ਹੋ ਜਾਂਦਾ ਨਾ ਵੀ ਕਿਹੋ ਜਿਹਾ ਆਪਣਾ ਘਰ ਬਣੂ ਘਰ ਬਣੂਗਾ ਤੇ ਕਿੰਨਾ ਕੁ ਇਹਦੇ ਤੇ ਪੈਸਾ ਲੱਗੂਗਾ।
ਹਾਂਜੀ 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 ਹਾਂਜੀ, ਉਹਦੇ ਨਾਲ ਅੰਦਾਜ਼ਾ ਜਿਹਾ ਹੋ ਜਾਂਦਾ ਜੀ, ਕਹੇ ਜੇ ਕਿੰਨਾ ਕੁ ਹਾਂ ਪੈਸਾ ਲੱਗੂ।
ਇਦੋਂ ਬਾਅਦ ਜਿੰਨੇ ਮਰਜ਼ੀ ਲਾ ਲਓ ਨਾ, ਇਦੋਂ ਬਾਅਦ ਤੁਸੀਂ ਇਹਦਾ ਕੰਮ ਮਹਿੰਗਾ ਵੀ ਕਰਵਾ ਸਕਦੇ ਹੋ, ਪੱਥਰ ਦਾ ਸਸਤਾ ਵੀ ਕਰਵਾ ਸਕਦੇ ਹੋ, ਲੱਕੜ ਦਾ ਵੀ ਮਹਿੰਗਾ ਕਰਵਾ ਸਕਦੇ ਹੋ, ਲੱਕੜ ਦਾ ਸਸਤਾ ਵੀ ਕਰਵਾ ਸਕਦੇ ਹੋ।
ਉਦੋਂ ਬਾਅਦ ਜਿੰਨੇ ਮਰਜ਼ੀ ਲਾ ਲਈਏ ਜੀ, ਸਸਤਾ ਵੀ ਕਰਵਾ ਸਕਦੇ। ਹਾਂਜੀ ਹਾਂਜੀ
ਤੇ ਬਾਈ ਉੱਪਰ ਵੈਸੇ ਰੂਮ ਘੱਟ ਰੱਖਿਆ, ਡਿਜ਼ਾਈਨਿੰਗ ਬਹੁਤ ਸੋਹਣੀ ਦਿੱਤੀ ਹੋਈ ਆ ਬਾਹਰੋਂ ਹਨਾ।
ਹਾਂਜੀ ਹਾਂਜੀ
ਆਹ ਦੇਖੋ, ਆਹ ਬਰਾਂਡਾ ਹੋ ਗਿਆ ਬਾਈ, ਇੱਥੇ ਵੀ ਆਪਾਂ ਬੈਠ ਸਕਦੇ ਹਾਂ, ਉੱਥੇ ਪੱਖਾ ਲੱਗ ਜੂ ਬਾਈ ਹਨਾ।
ਹਾਂਜੀ ਹਾਂਜੀ।
ਤੇ ਆਹ ਦੇਖੋ ਬਾਹਰਲੇ ਪਾਸੋਂ ਦਿਖਾ ਦਿਓ। ਤੇ ਡਿਜ਼ਾਈਨ ਤੁਹਾਨੂੰ ਕਿਵੇਂ ਲੱਗਿਆ ਦੱਸਣਾ ਜ਼ਰੂਰ ਤੁਸੀਂ ਕਮੈਂਟਾਂ 'ਚ। ਅਗਰ ਤੁਸੀਂ ਵੀ ਇਦਾਂ ਦਾ ਘਰ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ ਤਾਂ ਉੱਪਰ ਦਿੱਤੇ ਹੋਏ ਨੰਬਰ ਦੇ ਉੱਤੇ ਤੁਸੀਂ ਸੰਪਰਕ ਕਰ ਸਕਦੇ ਹੋ, ਤੁਸੀਂ ਇਦਾਂ ਦਾ ਡਿਜ਼ਾਈਨ ਕਢਵਾ ਸਕਦੇ ਹੋ ਆਪਣੇ ਘਰ ਦਾ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ। ਇਦਾਂ ਦੀਆਂ ਨਵੀਆਂ ਬਣਦੀਆਂ ਕੋਠੀਆਂ ਦੀ ਵੀਡੀਓ ਦੇਖਣ ਵਾਸਤੇ ਆਪਣੇ ਫੇਸਬੁੱਕ ਪੇਜ ਤੇ, YouTube channel ਤੇ Instagram page ਨੂੰ ਜ਼ਰੂਰ ਫੋਲੋ ਕਰ ਲਿਓ। ਧੰਨਵਾਦ।